ਅੱਜ ਨਕੋਦਰ ਨਗਰ ਕੌਂਸਲਿੰਗ ਵੱਲੋਂ ਜਿਹੜਾ ਦੁਕਾਨਾਂ ਦੇ ਬਾਹਰ ਸਮਾਨ ਪਿਆ, ਉਹ ਥੋੜ੍ਹਾ ਜਿਹਾ ਚੱਕਿਆ ਗਿਆ, ਕਿਉਂਕਿ ਇੱਥੇ ਨਕੋਦਰ ਵਿੱਚ ਟਰੈਫਿਕ ਦੀ ਜਿਹੜੀ ਸਮੱਸਿਆ ਆ, ਉਹ ਬਹੁਤ ਜ਼ਿਆਦਾ ਹੈ। ਆਓ ਗੱਲਬਾਤ ਕਰਦੇ ਹਾਂ, ਈਓ ਸਾਹਿਬ ਇਸ ਬਾਰੇ ਕੀ ਕਹਿ- ਕਹਿੰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅ, ਅੱਜ ਜਿਹੜਾ ਮਾਰਕੀਟ ਦੇ ਵਿੱਚੋਂ ਇੱਥੇ, ਕਿਉਂਕਿ ਨਕੋਦਰ ਦੇ ਵਿੱਚ ਖਾਸ ਕਰਕੇ ਵੀਰਵਾਰ ਤੇ ਐਤਵਾਰ ਬਹੁਤ ਜ਼ਿਆਦਾ ਜਾਮ ਹੋ ਜਾਂਦਾ, ਤੇ ਵੈਸੇ ਬਹੁਤ ਵਧੀਆ ਉਪਰਾਲਾ ਤੁਹਾਡਾ ਇਹ ਇਹ ਸਮਾਨ ਜਿਹੜਾ ਤੁਸੀਂ ਰੋਡ ਥੋੜ੍ਹੀ ਖਾਲੀ ਕਰਾਈ ਆ, ਪਰ ਉਹਦੇ ਵਿੱਚ ਹੀ ਕਈ ਇੱਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਅ, ਗਰੀਬ ਤਬਕੇ ਤੋਂ ਆ, ਜਿਹੜੇ ਦਿਹਾੜੀ ਲੱਪਾ ਲਾਉਂਦੇ ਆਪਣਾ, ਉਹ 'ਚ ਹੀ ਗੁਜ਼ਾਰਾ ਕਰਦੇ ਆ। ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ? ਇਹਨਾਂ ਨੂੰ ਅਲਰਟ ਕੀਤਾ ਸੀ ਪਹਿਲਾਂ?
ਇਸ ਤਰ੍ਹਾਂ ਹੈ ਕਿ ਅਸੀਂ ਪਹਿਲਾਂ ਬਕਾਇਦਾ ਮੁਨਾਦੀ ਕਰਵਾਈ ਸੀ ਕਿ ਇਸ ਜਗ੍ਹਾ ਤੇ ਕੋਈ ਵੀ ਰੇਹੜੀ ਨਾ ਲੱਗੀ ਜਾਵੇ, ਕਿਉਂਕਿ ਇਹ ਜਗ੍ਹਾ ਮੇਨ ਆ ਟਰੈਫਿਕ ਵਾਲੀ, ਔਰ ਜਦੋਂ ਇੱਥੇ ਰੇਹੜੀ ਲੱਗ ਜਾਂਦੀ ਆ, ਉੱਥੇ ਡਿਵਾਈਡਰ ਵੀ ਬਣਿਆ ਹੋਇਆ, ਉਹਦੇ ਨਾਲ ਜਿਹੜਾ ਆ ਆਉਣ ਜਾਣ ਵਾਲੇ ਜਿਹੜੇ ਆ ਵਹੀਕਲਸ ਨੂੰ ਬੜੀ ਪ੍ਰੋਬਲਮ ਆਉਂਦੀ ਆ। ਔਰ ਦੁਕਾਨਦਾਰਾਂ ਵੱਲੋਂ ਵੀ ਇਸ ਗੱਲ ਦੀ ਸ਼ਿਕਾਇਤ ਕੀਤੀ ਜਾਂਦੀ ਆ ਕਿ ਇੱਥੇ ਜਿਹੜਾ ਆ ਟਰੈਫਿਕ ਬਹੁਤ ਜਾਮ ਰਹਿੰਦੀ, ਜਿਹਦੇ ਨਾਲ ਸਾਡਾ ਕਾਰੋਬਾਰ ਵੀ ਪ੍ਰਭਾਵਿਤ ਹੁੰਦਾ ਆ। ਇਸ ਕਰਕੇ ਆਪਾਂ ਪਹਿਲਾਂ ਹੀ ਇੱਕ ਵਾਰੀ, ਇੱਕ ਦੋ ਵਾਰੀ ਬੇਨਤੀ ਵੀ ਇਹਨਾਂ ਨੂੰ ਕੀਤੀ ਕਿ ਇੱਥੇ ਨਾ ਲਗਾਈ ਜਾਏ। ਉਹਦੇ ਬਾਵਜੂਦ ਵੀ ਜਿਸਲੇ ਇਹਨਾਂ ਵੱਲੋਂ ਇੱਥੇ ਰੇਹੜੀਆਂ ਜਿਹੜੀਆਂ ਲਗਾਉਣੀਆਂ ਨਹੀਂ ਹਟਾਈਆਂ ਗਈਆਂ, ਤਾਂ ਫਿਰ ਹੀ ਸਾਡੀ ਵੱਲੋਂ ਕੱਲ੍ਹ ਵੀ ਕਾਰਵਾਈ ਕੀਤੀ ਗਈ ਸੀ ਅਤੇ ਅੱਜ ਵੀ ਕੀਤੀ ਗਈ ਆ।
ਜੀ ਸਰ, ਕਈ ਅ, ਵ- ਵ- ਵੱਡੀਆਂ ਗੱਡੀਆਂ ਵੀ ਮਤਲਬ ਇੱਥੇ ਖੜ੍ਹੀਆਂ ਹੋ ਜਾਂਦੀਆਂ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕਿਉਂਕਿ ਉਹਦੇ ਕਰਕੇ ਵੀ ਬਹੁਤ ਜਾਮ ਲੱਗ ਜਾਂਦਾ।
ਅਤੇ ਹਾਂ, ਇਹ ਇਸ ਤਰ੍ਹਾਂ ਕਿ ਅਸੀਂ ਉਹ- ਉਹਦੇ ਨਾਲ ਸਾਡਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਆ ਕਿ ਜਿਹੜਾ ਕੋਈ ਕਈ ਵਾਰ ਹੁੰਦੇ ਕਿ ਬੰਦੇ ਗੱਡੀ ਖੜ੍ਹੀ ਕਰਕੇ ਬਾਜ਼ਾਰ ਚਲੇ ਜਾਂਦੇ ਆ, ਕਿ ਆਪਾਂ ਪੁਲਿਸ ਵਾਲਿਆਂ ਨੂੰ ਵੀ ਕਿਹਾ ਆ ਕਿ ਕਿਉਂਕਿ ਟਰੈਫਿਕ ਕੰਟਰੋਲ ਉਹਨਾਂ ਦੇ ਵੀ, ਉਹਨਾਂ ਨੂੰ ਵੀ ਰੋਕਿਆ ਜਾਵੇ ਅਤੇ ਸਾਡਾ ਸਟਾਫ ਵੀ ਇਸ ਗੱਲ ਲਈ ਨਿਗਰਾਨੀ ਰੱਖੇਗਾ ਕਿ ਕੋਈ ਇਸ ਤਰ੍ਹਾਂ ਨਾ ਹੋਵੇ।
ਤੇ ਹੁਣ ਜਿਹੜਾ ਸਮਾਨ ਚੱਕਿਆ, ਉਹਨਾਂ ਨੂੰ ਕਿੱਦਾਂ ਦੰਡ ਵਗੈਰਾ ਲਗਾਓਗੇ ਜਾਂ ਸਮਾਨ ਚੱਕ ਲਿਆ ਉਹ ਵਾਪਸ ਕਰੋਗੇ ਜਾਂ ਕਿੱਦਾਂ ਜੀ?
ਹਾਂ, ਉਹਨਾਂ ਨੂੰ ਕਿਉਂਕਿ ਅਸੀਂ ਪਹਿਲਾਂ ਉਹਨਾਂ ਨੂੰ ਵਾਰਨਿੰਗ ਦਿੱਤੀ ਸੀਗੀ ਅਤੇ ਜੋ ਵੀ ਹੈ ਆਪਾਂ ਉਹਨਾਂ ਨੂੰ ਜੋ ਵੀ ਵਾਰਨਿੰਗ ਦੇਵਾਂਗੇ ਜਾਂ ਜੁਰਮਾਨਾ ਲਗਾ ਕੇ ਆਪਾਂ ਉਹਨਾਂ ਨੂੰ ਉਹਨਾਂ ਦਾ ਸਮਾਨ ਵਾਪਸ ਕਰ ਦਾਂਗੇ, ਪਰ ਨਾਲ ਇਹ ਜ਼ਰੂਰ ਲਿਖ ਕੇ ਲਵਾਂਗੇ ਕਿ ਉਹ ਮੁੜ ਕੇ ਇਸ ਜਗ੍ਹਾ 'ਤੇ ਜਿਹੜੀ ਉਹ ਰੇਹੜੀ ਨਹੀਂ ਲਗਾਉਣਗੇ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਸਾਡੀ ਜਿਹੜੀ ਵੀ ਇਹ ਕਾਰਵਾਈ ਅਸੀਂ ਕਰਦੇ ਹਾਂ, ਉਹਦਾ ਮੇਨ ਮਕਸਦ ਇਹੀ ਆ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ।
ਹਾਂਜੀ ਜੀ। ਤਾਂ ਕਿ ਆਵਾਜਾਈ ਨੂੰ ਕੋਈ ਪ੍ਰੋਬਲਮ ਨਾ ਆਵੇ, ਲੋਕਾਂ ਨੂੰ ਕੋਈ ਪ੍ਰੋਬਲਮ। ਜੀ, ਧੰਨਵਾਦ ਸਰ।